ਕਰਕੇ ਮੇਰਾ ਇਹ ਫਰਜ਼ ਸੀਗਾ ਕਿ ਮੈਂ ਤੁਹਾਨੂੰ ਅੱਜ ਹਾਈ ਕੋਰਟ ਦਾ ਆਰਡਰ ਪਬਲਿਕ ਡੋਮੇਨ 'ਚ ਲਿਆ ਦਿਆਂ ਔਰ ਸਾਰਾ ਤੁਹਾਨੂੰ ਅੱਛੀ ਤਰ੍ਹਾਂ ਮੈਂ ਪੜ੍ਹਾ ਦਿੱਤਾ, ਦਿਖਾ ਦਿੱਤਾ। ਔਰ ਮੈਨੂੰ ਬੜਾ ਦੁੱਖ ਹੈ ਕਿ ਮੀਡੀਆ ਜਿਹੜਾ, ਨਾਲੇ ਕਹਿੰਦੇ ਅਸੀਂ ਸਾਡਾ ਜੀ ਚੌਥਾ ਪਿੱਲਰ ਹੈ ਮੀਡੀਆ ਡੈਮੋਕ੍ਰੇਸੀ ਦਾ। ਕਾਹਦਾ ਚੌਥਾ ਪਿੱਲਰ ਯਾਰ? ਤੁਸੀਂ ਇੰਨਾ ਝੂਠ ਬੋਲਦੇ ਹੋ, ਇੰਨਾ ਜ਼ਿਆਦਾ ਕੈਰੈਕਟਰ ਅਸੈਸੀਨੇਸ਼ਨ ਕਰਦੇ ਹੋ ਬੰਦਿਆਂ ਦੀ। ਔਰ ਮੈਂ ਕੱਲ੍ਹ ਸਵੇਰੇ ਇੱਕ ਸਾਡਾ ਡੈਫੇਮੇਸ਼ਨ ਨੋਟਿਸ ਜਿਹੜਾ ਸਾਰੇ ਮੀਡੀਆ, ਜਿਹੜੇ ਜਿਹੜੇ ਮੀਡੀਆਜ਼ ਨੇ, ਜਿਹੜਾ ਖਾਸ ਤੌਰ ਤੇ ਰੋਜ਼ਾਨਾ ਸਪੋਕਸਮੈਨ, ਪ੍ਰੋ PUNJAB TV, daily post TV, news 18 channel ਅਤੇ ਹੋਰ ਇਹਨਾਂ ਦੇ ਜਿਹੜੇ ਇਦਾਂ ਦੇ ਵਿਕਾਊ ਟਾਈਪ, ਸੌਰੀ ਟੂ ਸੇ, ਮੈਨੂੰ ਦੁੱਖ ਨਾਲ ਕਹਿਣਾ ਪੈ ਰਿਹਾ। ਤੁਹਾਡਾ ਕੰਮ ਹੈ ਯਾਰ ਕਿ ਤੁਸੀਂ ਲੋਕਾਂ ਨੂੰ ਸੱਚੀ ਖਬਰ ਸੁਣਾਉਣਾ। ਤੁਸੀਂ ਤਾਂ ਸੱਚ ਦੀ ਬਜਾਏ, ਹਾਈ ਕੋਰਟ ਦਾ ਆਰਡਰ ਤਾਂ ਮੈਨੂੰ ਮਿਲਿਆ ਹੁਣ ਜੀ, ਸ਼ਾਮੀਂ ਅਪਲੋਡ ਹੋਇਆ ਇੰਟਰਨੈਟ ਤੇ ਕੋਈ 6 ਵਜੇ ਤੋਂ ਬਾਅਦ। ਮੈਨੂੰ ਹੁਣ ਆਰਡਰ ਮਿਲਦਾ ਵਾ ਤੇ ਇਹ ਸਵੇਰੇ 10:15 ਵਜੇ ਚਲਾਉਣ ਲੱਗ ਜਾਂਦੇ, ਖਹਿਰੇ ਨੂੰ ਝਟਕਾ, ਖਹਿਰੇ ਨੂੰ ਝਟਕਾ। ਇਹ ਕੋਈ ਤਰੀਕਾ ਹੈ? ਮੀਡੀਆ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਯਾਰ ਤੁਸੀਂ ਤਾਂ ਫਿਰ ਪੇਡ ਮਰਸਨਰੀਜ਼ ਹੋ ਗਏ ਹੋ। ਇਹਦਾ ਮਤਲਬ ਕੱਲ੍ਹ ਨੂੰ ਸਰਕਾਰ ਤੁਹਾਨੂੰ ਪੈਸੇ ਦੇਵੇਗੀ ਤੇ ਤੁਸੀਂ ਆਪਣੇ ਟੱਬਰ ਦੇ ਵੀ ਖਿਲਾਫ ਉਲਟ ਖਬਰ ਚਲਾ ਸਕਦੇ ਹੋ। ਤੁਸੀਂ ਤਾਂ ਪੁਲਿਸ ਨਾਲੋਂ ਵੀ ਜ਼ਿਆਦਾ ਗਏ ਗੁਜ਼ਰੇ ਨਿਕਲੇ ਹੋ। ਕੱਲ੍ਹ ਨੂੰ ਤੁਸੀਂ ਕੋਈ ਮਤਲਬ ਬਦਨਾਮੀ ਕਰਨੀ, ਤੁਸੀਂ ਆਪਣੇ ਫੈਮਿਲੀ ਮੈਂਬਰਸ ਦੀ ਬਦਨਾਮੀ ਵੀ ਕਰ ਸਕਦੇ, just for some little bit of money, ਇੰਨੇ ਕੁ ਪੈਸੇ ਵਾਸਤੇ। ਇਹਨੂੰ ਅੰਗਰੇਜ਼ੀ 'ਚ ਕਹਿੰਦੇ ਨੇ ਪੇਡ ਮਰਸਨਰੀਜ਼। ਪੰਜਾਬੀ 'ਚ ਹੁਣ ਸ਼ਬਦ ਬੜਾ ਚੁੱਭਣਾ ਇਹਨਾਂ ਨੂੰ, ਇਹਨੂੰ ਕਹਿੰਦੇ ਨੇ ਭਾੜੇ ਦੇ ਟੱਟੂ।